ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਨਸ਼ਾ ਤਸਕਰਾਂ ਦੇ ਖਿਲਾਫ ਬਠਿੰਡਾ ਪੁਲਿਸ ਦੀ ਵੱਡੀ ਕਾਰਵਾਈ। ਨਸ਼ਾ ਤਸਕਰ ਦੀ ਕੀਤੀ ਗਈ ਪ੍ਰਾਪਰਟੀ ਸੀਲ, ਨਹੀਂ ਕਰ ਸਕੇਗਾ ਹੁਣ ਇਸ ਦੀ ਖਰੀਦੋ ਫਰੋਖਤ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਬਠਿੰਡਾ ਪੁਲਿਸ ਵੱਲੋਂ ਇੱਕ ਨਸ਼ਾ ਤਸਕਰ ਦੀ ਪ੍ਰਾਪਰਟੀ ਨੂੰ ਸੀਲ ਕਰਕੇ ਨੋਟਿਸ ਚਿਪਕਾਏ ਜਾ ਰਹੇ ਹਨ, ਕਿਉਂਕਿ ਇਸ ਦੇ ਉੱਪਰ ਭਾਰੀ ਮਾਤਰਾ ਦੇ ਵਿੱਚ ਨਸ਼ੀਲੇ ਪਦਾਰਥਾਂ ਦਾ ਕੇਸ ਦਰਜ ਕੀਤਾ ਗਿਆ ਸੀ, ਜਿਸ ਤੋਂ ਬਾਅਦ ਕਾਰਵਾਈ ਕਰਦੇ ਹੋਏ ਐਸਐਸਪੀ ਬਠਿੰਡਾ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅੱਜ ਇਹ ਪ੍ਰਾਪਰਟੀ ਨੂੰ ਡੀਐਸਪੀ ਗੁਰਪ੍ਰੀਤ ਸਿੰਘ ਅਤੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦੀ ਮੌਜੂਦਗੀ ਦੇ ਵਿੱਚ ਸੀਲ ਕਰਕੇ ਨੋਟਿਸ ਚਿਪਕਾ ਦਿੱਤਾ ਗਿਆ। ਇੱਥੇ ਦੱਸਣਾ ਬਣਦਾ ਹੈ ਕਿ ਪੁਲਿਸ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਤੇ ਨਕੇਲ ਕੱਸਣ ਦੇ ਲਈ ਜਿੱਥੇ ਪ੍ਰਯਾਸ ਕੀਤੇ ਜਾ ਰਹੇ ਨੇ, ਉੱਥੇ ਆਏ ਦਿਨ ਛਾਪੇਮਾਰੀਆਂ ਵੀ ਕੀਤੀਆਂ ਜਾ ਰਹੀਆਂ ਨੇ ਅਤੇ ਜਿਸ ਦੇ ਤਹਿਤ ਤੁਸੀਂ ਦੇਖ ਰਹੇ ਹੋ ਕਿ ਇਹ ਪ੍ਰਾਪਰਟੀ ਨੂੰ ਸੀਲ ਕੀਤਾ ਗਿਆ ਹੈ ਅਤੇ ਇਸ ਦੇ ਨਾਲ ਹੀ ਅੱਗੇ ਵੀ ਹੋਰ ਪ੍ਰਾਪਰਟੀਆਂ ਤੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਅਤੇ ਉਹਨਾਂ ਤੇ ਵੀ ਬਣਦੀ ਕਾਰਵਾਈ ਨੂੰ ਅਮਲ ਦੇ ਵਿੱਚ ਲਿਆਂਦਾ ਜਾਵੇਗਾ। ਪੂਰੀ ਗੱਲਬਾਤ ਸੁਣਦੇ ਹਾਂ ਮੌਕੇ ਤੇ ਮੌਜੂਦ ਡੀਐਸਪੀ ਤੋਂ।
ਦੇਖੋ, ਅੱਜ ਆਪਣੇ ਅਸੀਂ ਜਿਹੜਾ ਜਗਸੀਰ ਸਿੰਘ ਏਲੀਅਸ ਵਿੱਕੀ, ਪੁੱਤਰ ਮੇਜਰ ਸਿੰਘ, ਵਾਸੀ ਗੁਰੂ ਤੇਗ ਬਹਾਦਰ ਨਗਰ, ਜਿਹੜਾ ਬਠਿੰਡਾ, ਇਹਦੀ ਪ੍ਰਾਪਰਟੀ ਨੂੰ ਜਿਹੜੇ ਸੀਜ਼ ਕੀਤਾ ਗਿਆ। 68 ਐਫ ਦਾ ਕੇਸ ਬਣਾ ਕੇ ਇਹਦਾ ਨਾਰਕੋਟਿਕ ਸੈਲਸ ਦਿੱਲੀ ਭੇਜਿਆ ਗਿਆ ਸੀਗਾ, ਕਿਉਂਕਿ ਇਹਦੇ ਖਿਲਾਫ ਐਨਡੀਪੀਐਸ ਐਕਟ ਦਾ ਕੇਸ ਰਜਿਸਟਰਡ ਸੀ ਹੈਵੀ ਰਿਕਵਰੀ ਦਾ। ਜੋ ਮਾਨਯੋਗ ਐਸਐਸਪੀ ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਇਹ ਪ੍ਰਾਪਰਟੀ ਆਇਡੈਂਟੀਫਿਕੇਸ਼ਨ ਕਰਨ ਤੋਂ ਬਾਅਦ ਅਸੀਂ ਇਹਨੂੰ ਫਰੀਜ਼ ਕਰਾਉਣ ਤੇ ਸਫਲ ਹੋਏ ਹਾਂ।
ਸਰ, ਕਿੰਨੀ ਕੁਆਂਟੀਟੀ 'ਚ ਫੜਿਆ ਗਿਆ ਸੀ? ਕਿਸ ਤਰ੍ਹਾਂ ਦੀ ਤੁਹਾਡੇ ਵੱਲੋਂ ਕਾਰਵਾਈ ਕੀਤੀ ਕਿ ਪ੍ਰਾਪਰਟੀ ਜਿਹੜੀ ਹੈ ਅੱਗੇ ਵੇਚ ਖਰੀਦ ਸਕਦੇ ਆ ਕੋਈ ਇਸ ਨੂੰ ਜਾਂ ਕਿਸ ਤਰ੍ਹਾਂ ਕੀ ਹੈ?
ਨਹੀਂ, ਦੇਖੋ, ਇਹ ਜਿਹੜੀ ਪ੍ਰਾਪਰਟੀ ਹੁਣ ਆਲਰੇਡੀ ਉਹਨਾਂ ਦੇ ਅੰਡਰ ਹੈ। ਇਹ ਜਿਹੜਾ ਹੈਗਾ ਉੱਥੇ ਕੇਸ ਆਲਰੇਡੀ ਇਹਨਾਂ ਦਾ ਕੇਸ ਚੱਲੂਗਾ। ਜਿਸ ਤਰ੍ਹਾਂ ਨਾਰਕੋਟਿਕਸ ਦਾ ਕੇਸ ਚੱਲ ਰਿਹਾ, ਇਸੇ ਤਰੀਕੇ ਨਾਲ ਹੀ ਇਹਦਾ ਕੇਸ ਹੈ ਦਿੱਲੀ ਦੇ ਵਿੱਚ। ਇਹਨੂੰ ਸਮਨਿੰਗ ਆਊਗੀ ਇਸ ਅਕਿਊਜ਼ਡ ਨੂੰ, ਉਹ ਕੇਸ ਉੱਥੇ ਚੱਲੂਗਾ। ਉਸ ਕੇਸ ਦੇ ਡਿਸੀਜਨ ਤੋਂ ਬਾਅਦ ਹੀ ਇਹ ਪ੍ਰਾਪਰਟੀ ਨੂੰ ਅੱਗੇ ਵੇਚ ਵੱਟ ਸਕਦਾ ਜਾਂ ਅੱਗੇ ਕੋਈ ਸੇਲ ਪਰਚੇਸ ਕਰ ਸਕਦਾ, ਅਦਰਵਾਈਜ਼ ਨਹੀਂ ਹੋ ਸਕਦੀ।
ਸਰ, ਕਿੰਨੀਆਂ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ, ਜਿਹੜੀਆਂ ਸੀਲ ਕੀਤੀਆਂ ਗਈਆਂ ਤੁਹਾਡੇ ਵੱਲੋਂ, ਕੀ ਕੁਛ ਹੈ?
ਜੋ ਇੰਸਪੈਕਟਰ ਸਾਹਿਬ ਨੇ, ਸਰ ਗੁਰਪ੍ਰੀਤ ਸਿੰਘ, ਉਹਨਾਂ ਨੇ ਦੱਸਿਆ ਗਿਆ, ਕਿਉਂਕਿ ਇਹ ਜਿਹੜੇ ਫਾਈਨੈਂਸ਼ੀਅਲ ਯੂਨਿਟ ਦੇ ਇੰਚਾਰਜ ਨੇ, ਇਹਨਾਂ ਨੇ ਦੱਸਿਆ 24 ਪ੍ਰਾਪਰਟੀਆਂ ਨੇ ਜਿਹੜੀਆਂ ਡਿਸਟ੍ਰਿਕਟ ਬਠਿੰਡਾ ਦੀਆਂ ਹੋਈਆਂ ਨੇ।
Thank you.